ਉਹ ਕਹਿੰਦੇ ਕੋਈ ਨਾ ਬੰਦਾ ਜਾਂਦਾ ਨਹੀਂ ਸੀ ਗੁਰਦੁਆਰੇ ਕਥਾ ਸੁਣਨ, ਪਿੰਡ ਆਏ ਉਹਨਾਂ ਦੇ ਸੰਤ, ਦੀਵਾਨ ਚੱਲਣ ਅੱਧੀ ਅੱਧੀ ਰਾਤ ਤਾਈਂ। ਉਹਦੀ ਘਰ ਵਾਲੀ ਕਹਿੰਦੀ ਤੂੰ ਵੀ ਚੱਲ, ਤੂੰ ਵੀ ਚੱਲ, ਦੇਖ ਗੁਆਂਢੀ ਵੀ ਜਾਣ ਲੱਗ ਗਿਆ ਹੁਣ ਤਾਂ। ਕਹਿੰਦਾ ਮੈਂ ਨਹੀਂ ਜਾਂਦਾ, ਤੂੰ ਜਾ ਜਿੱਥੇ ਜਾਣਾ। ਕਹਿੰਦੀ ਇੱਕ ਵਾਰੀ ਆਖੇ ਲੱਗ ਜਾ, ਚੱਲ ਮੇਰੇ ਨਾਲ। ਆ ਸੁਣਿਓ ਇੱਧਰ। ਉਹ ਕਹਿੰਦਾ ਵੀ ਇਹਨੇ ਰੋਟੀ ਨਹੀਂ ਦੇਣੀ ਕੱਲ ਨੂੰ, ਜਿੱਦ ਫੜ ਗਈ ਐ। ਤੇ ਕਹਿੰਦਾ ਚੱਲ ਭਾਗਾਂ ਵਾਲੀ, ਅੱਜ ਤੇਰੇ ਨਾਲ ਚੱਲਦਾ। ਸੁਣਿਓ ਧਿਆਨ ਨਾਲ ਭਾਈ, ਇੱਕ ਮਿੰਟ ਹਲਚਲ ਨਾ ਕਰੋ, ਬਹਿ ਜਾਓ। ਉਹ ਕਹਿੰਦੇ ਨਾ ਵੀ ਚੱਲ ਅੱਜ ਤੇਰੇ ਨਾਲ ਚੱਲਦਾ, ਚਲਿਆ ਗਿਆ ਜੀ ਮਗਰ ਲੱਗ ਕੇ। ਤੇ ਜਦੋਂ ਪਹੁੰਚਿਆ ਨਾ ਕਥਾ ਸੁਣਨ, ਕਥਾ ਸੁਣਨ ਪਹੁੰਚਿਆ ਤੇ ਉਹ ਪਿੱਛੇ ਬਹਿ ਗਿਆ ਤੰਬੂ ਨਾਲ ਲੱਗ ਕੇ, ਟੈਂਟ ਦੀ ਜਿਹੜੀ ਕੰਧ ਹੁੰਦੀ ਹੈ। ਤੇ ਸੈਕਟਰੀ ਸਾਹਿਬ, ਪਹਿਲਾਂ ਕੀਰਤਨ ਹੋ ਰਿਹਾ ਸੀ, ਸੈਕਟਰੀ ਸਾਹਿਬ ਕਹਿੰਦੇ ਵੀ ਹੁਣ ਮਹਾਂਪੁਰਸ਼ ਲੱਗਣਗੇ। ਕਹਿੰਦਾ ਜੀ ਆਓ ਜੀ, ਬੈਠੋ ਜੀ। ਬਸ ਇੰਨਾ ਕਿਹਾ ਤੇ ਉਹਨੂੰ ਮਾਂ ਦੇ ਪੁੱਤ ਨੂੰ ਨੀਂਦ ਆ ਗਈ।
ਵਾਹ।
ਤੇ ਦੋ ਘੰਟੇ ਦੀਵਾਨ ਚੱਲਿਆ, ਉਹਨੂੰ ਨਹੀਂ ਸੁਰਤ, ਘੂਕੀ ਚੜੀ ਹੈ। ਤੇ ਜਦੋਂ ਸਮਾਪਤੀ ਹੋਈ ਨਾ ਤੇ ਸੁੱਤਾ ਪਿਆ ਆ, ਤੇ ਸੈਕਟਰੀ ਨੇ ਕਿਹਾ ਸਾਰੀ ਸੰਗਤ ਚਲੇਗੀ, ਕਹਿੰਦੇ ਜਾਓ ਜੀ। ਉੱਠ ਕੇ ਤੁਰ ਪਿਆ। ਘਰ ਵਾਲੀ ਕਹਿੰਦੀ ਸੁਣਿਆ ਦੀਵਾਨ, ਤੁਸੀਂ ਤਾਂ ਸੁੱਤੇ ਰਹੇ। ਕਹਿੰਦੀ ਨਹੀਂ ਨਹੀਂ ਮੈਂ ਸੁਣਿਆ, ਸਾਰਾ ਸੁਣਿਆ। ਉਹ ਕਹਿੰਦਾ ਕੀ ਸੁਣਿਆ? ਕਹਿੰਦਾ ਮੈਂ ਸੁਣਿਆ ਆਓ ਜੀ, ਬੈਠੋ ਜੀ, ਜਾਓ ਜੀ। ਉਹ ਘਰ ਵਾਲੀ ਬੜੀ ਸਿਆਣੀ ਸੀ, ਉਹ ਕਹਿੰਦੀ ਠੀਕ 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 ਸੁਣਿਆ, ਵਧੀਆ ਸੁਣਿਆ, ਕੱਲ ਨੂੰ ਵੀ ਆਊਗਾ ਇਸ ਬਹਾਨੇ। ਜੇ ਮੈਂ ਕਹਤਾ ਆ ਕੀ ਸੁਣ ਕੇ ਆਇਆ, ਫਿਰ ਇਹਨੇ ਕਹਿਣਾ ਮੈਂ ਨਹੀਂ ਜਾਂਦਾ। ਉਹ ਕਹਿੰਦੇ ਠੀਕ, ਜਿਹਨੂੰ ਜੋੜਨਾ ਹੋਵੇ ਜੀ। ਘਰੇ ਚਲੇ ਗਏ। ਉਹ ਕਹਿੰਦੀ ਹੁਣ ਇਹ ਜਪੀ ਜਾਈ। ਉਹ ਰਾਤ ਨੂੰ ਬੈਠਾ ਕਰਦਾ ਆਓ ਜੀ, ਬੈਠੋ ਜੀ, ਜਾਓ ਜੀ, ਐਦਾਂ ਕਰੀ ਜਾਵੇ। ਅੱਧੀ ਰਾਤ ਤੋਂ ਬਾਅਦ ਚੋਰ ਆ ਗਏ। ਚੋਰਾਂ ਨੇ ਜਦੋਂ ਕੰਧ ਟੱਪੀ ਅੰਦਰ ਆਏ ਤੇ ਉਹ ਬੁੜਾ ਕਹਿੰਦਾ ਆਓ ਜੀ। ਚੋਰ ਕਹਿੰਦੇ ਲੈ ਵੀ ਅੱਜ ਟੰਬਾ ਫੇਰੂ ਹੈ, ਅੱਜ ਦੈਂਬੜ ਦੈਂਬੜ ਹੋਏਗੀ। ਉਹ ਕਹਿੰਦਾ ਬੈਠੋ ਜੀ। ਕਹਿੰਦੇ ਟਿੱਚਰਾਂ ਕਰਦਾ ਬਾਪੂ ਵੀ ਅੱਜ ਜਾਣ ਨਹੀਂ ਦਿੰਦਾ ਸੁੱਕਾ। ਤੇ ਉਹ ਜਦੋਂ ਚੋਰ ਦੁਬਾਰਾ ਕੰਧਾਂ ਟੱਪ ਕੇ ਭੱਜੇ, ਕਹਿੰਦਾ ਜਾਓ ਜੀ। ਤੇ ਭਾਈ ਰੌਲਾ ਪੈ ਗਿਆ ਪਿੰਡ 'ਚ, ਅਗਲੇ ਦਿਨ ਸਵੇਰੇ ਸਵੇਰੇ ਆ ਗਏ ਆਂਢ ਗੁਆਂਢ ਇਕੱਠੇ ਹੋ ਕੇ। ਉਹ ਕਹਿੰਦੇ ਬਈ ਰਾਤ ਚੋਰ ਆਏ ਸੀ, ਪਤਾ ਕੋਈ ਚੋਰੀ ਹੋ ਗਈ ਭੈਣੇ? ਹਲਾ ਇਹਨਾਂ ਦੇ ਚੋਰ ਆਏ ਸੀ। ਉਹ ਕਹਿੰਦਾ ਚੋਰ ਤਾਂ ਆਏ ਸੀ, ਪਰ ਬਾਪੂ ਕਹਿੰਦਾ ਮੇਰਾ ਮੰਤਰ ਕੰਮ ਕਰ ਗਿਆ। ਕਹਿੰਦੇ ਕਿਹੜਾ ਮੰਤਰ? ਉਹ ਕਹਿੰਦਾ ਮੈਂ ਕਿਹਾ ਆਓ ਜੀ, ਬੈਠੋ ਜੀ, ਜਾਓ ਜੀ। ਕਹਿੰਦਾ ਉਹ ਪਹਿਲਾਂ ਆਏ, ਮੈਂ ਕਿਹਾ ਆਓ ਜੀ, ਮੈਂ ਕਿਹਾ ਬੈਠੋ ਜੀ, ਉਹ ਕੰਧ ਟੱਪ ਗਏ, ਮੈਂ ਕਿਹਾ ਜਾਓ ਜੀ। ਫਿਰ ਇੱਕ ਗੁਆਂਢੀ ਆਇਆ, ਆ ਜਿਹੜੇ ਤੁਹਾਡੇ ਪ੍ਰਧਾਨ ਹੈ ਨਾ ਤਰਵਿੰਦਰ ਸਿੰਘ ਵਰਗਾ, ਉਹ ਕਹਿੰਦਾ ਗੱਲ ਸੁਣ ਓਏ, ਤੂੰ ਦੀਵਾਨ 'ਚ ਨਹੀਂ ਸੀ ਜਾਂਦਾ, ਸਤਸੰਗ 'ਚ ਨਹੀਂ ਸੀ ਜਾਂਦਾ। ਕਹਿੰਦਾ ਅਜੇ ਤਾਂ ਤਿੰਨ ਗੱਲਾਂ ਹੀ ਸੁਣ ਕੇ ਆਇਆ, ਆ ਸੁਣ ਲਿਓ। ਕਹਿੰਦੇ ਅਜੇ ਤਿੰਨ ਗੱਲਾਂ ਸੁਣ ਕੇ ਆਇਆ ਤੇ ਆ ਦੁਨਿਆਵੀ ਤੇ ਬਾਹਰੋਂ ਡਾਕਾ ਮਾਰਨ ਆਏ ਚੋਰ ਤੇਰਾ ਘਰ ਛੱਡ ਕੇ ਭੱਜ ਗਏ। ਉਹ ਜਿੱਦੇ ਦੋ ਘੰਟੇ ਮਨ ਮਾਰ ਕੇ ਦੀਵਾਨ ਸੁਣ ਲਿਆ ਨਾ, ਤੇਰੇ ਅੰਦਰੋਂ ਪੰਜ ਚੋਰ ਭੱਜ ਜਾਣਗੇ।